ਅੱਜ ਸਾਡੇ ਕਾਫੀ ਨਿਊਜ਼ਪੇਪਰਸ ਦੇ ਵਿੱਚ ਪ੍ਰੈਸ ਕਵਰੇਜ ਹੋਈ ਹੈ। ਇਸ ਸੰਬੰਧ ਵਿੱਚ ਮੈਂ ਇਹ ਦੱਸਣਾ ਚਾਹਾਂਗੀ ਕਿ ਜਿੰਨੇ ਵੀ ਸਾਡੇ ਮਿਊਨਿਸਪਲ ਕਾਰਪੋਰੇਸ਼ਨ ਹੁਸ਼ਿਆਰਪੁਰ ਦੇ ਏਰੀਆ ਦੇ ਵਿੱਚ ਖਾਲੀ ਪਲਾਟਸ ਹੈਗੇ ਨੇ, ਉਹ ਸਾਰਿਆਂ ਨੂੰ ਸਾਡੇ ਵੱਲੋਂ ਇੱਕ ਅਪੀਲ ਕੀਤੀ ਜਾਂਦੀ ਹੈ ਕਿ ਤੁਸੀਂ ਆਪਣੇ ਜਿੰਨੇ ਵੀ ਪਲਾਟਸ ਖਾਲੀ ਹੈਗੇ ਨੇ, ਉਹਨਾਂ ਦੀ ਬਾਊਂਡਰੀ ਕਰਵਾਓ। ਦੇਖਣ ਵਿੱਚ ਆਉਂਦਾ ਹੈ ਕਿ ਜਿੰਨੇ ਵੀ ਖਾਲੀ ਪਲਾਟਸ ਹੈ, ਉਹਨਾਂ ਦੇ ਵਿੱਚ ਓਪਨ ਲਿਟਰਿੰਗ ਕੀਤੀ ਜਾਂਦੀ ਹੈ ਜਾਂ ਮੋਸਟ ਆਫ the time ਪਾਣੀ ਵੀ ਖੜ੍ਹਾ ਹੋ ਜਾਂਦਾ ਹੈ। ਸੋ ਉਹ ਚੀਜ਼ਾਂ ਦੇ ਨਾਲ ਬਿਮਾਰੀ ਫੈਲਣ ਦਾ ਵੀ ਡਰ ਰਹਿੰਦਾ ਤੇ ਸ਼ਹਿਰ ਦੀ ਬਿਊਟੀਫਿਕੇਸ਼ਨ ਜਿਹੜੀ ਆ, ਉਹਦੇ 'ਚ ਵੀ ਸਾਨੂੰ ਦਿੱਕਤ ਆਉਂਦੀ ਆ। ਸੋ ਤੁਹਾਨੂੰ ਸਾਰਿਆਂ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਆਪਣੇ ਪਲਾਟਸ ਦੀ ਬਾਊਂਡਰੀ ਕਰਵਾਈ ਜਾਏ। ਜੇ ਇਹ ਵਾਲਾ ਸਾਡੇ ਪ੍ਰੈਸ ਨੋਟ ਦੀ ਅਵੇਅਰਨੈਸ ਦੇ ਨਾਲ ਅਸੀਂ ਇਹਨੂੰ ਇੰਪਲੀਮੈਂਟ ਕਰ ਲੈਂਦੇ ਹਾਂ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਸਾਡਾ ਜਿਹੜਾ ਐਫਰਟ ਹੈਗਾ ਵਾ, ਉਹ ਅਚੀਵ ਕਰ ਲਵਾਂਗੇ। ਤੇ ਜੇ ਇਹ ਚੀਜ਼ ਨੂੰ ਨਹੀਂ ਕੀਤਾ ਜਾਂਦਾ ਤੇ ਫਿਰ ਕਾਰਪੋਰੇਸ਼ਨ ਵੱਲੋਂ ਇਸ ਸੰਬੰਧ ਵਿੱਚ ਜਿੰਨੇ ਵੀ ਫਾਈਨਸ ਹੈਗੇ ਨੇ ਸੋਲਿਡ ਵੇਸਟ ਮੈਨੇਜਮੈਂਟ ਦੇ ਅਕੋਰਡਿੰਗ, ਉਹ ਜਿਹੜੇ ਫਾਈਨਸ ਆ, ਉਹ ਵੀ ਇੰਪੋਜ਼ ਕੀਤੇ ਜਾਣਗੇ ਤੇ ਤੁਹਾਡੀ ਐਨਓਸੀ ਹੈ, ਉਹਦੇ ਵਿੱਚ ਦਿੱਕਤ ਆਏਗੀ। ਸੋ ਤੁਸੀਂ ਸਾਡੀ ਸਾਰੇ ਸ਼ਹਿਰ ਵਾਸੀ ਇਹ ਅਪੀਲ ਨੂੰ ਸੁਣੋ ਤੇ ਆਪਣੇ ਪਲਾਟਸ ਖਾਲੀ ਜਿਹੜੇ ਆ, ਉਹਨਾਂ ਦੀ ਬਾਊਂਡਰੀ ਕਰਵਾਈ ਜਾਵੇ।
ਅਕਸਰ ਮੈਡਮ ਦੇਖਿਆ ਗਿਆ ਕਿ ਲੋਕੀ ਤੜਕੇ ਦਿਨ ਦੇ ਟਾਈਮ 5 ਤੋਂ 6 ਵਜੇ ਦੇ ਵਿੱਚ ਵੀ ਆਪਣੇ ਵਾਹਨਾਂ ਤੇ ਆ ਕੇ ਕੂੜਾ ਸੜਕਾਂ ਤੇ ਜਾਂ ਸਾਈਡ ਤੇ ਚੋਅ ਦੇ ਵਿੱਚ ਸਿੱਟ ਦਿੰਦੇ ਆ। ਉਹਦਾ ਕੀ ਹੱਲ ਕਰ ਰਿਹਾ ਕਾਰਪੋਰੇਸ਼ਨ?
ਇਹਦੇ ਵਿੱਚ ਪਿੱਛੇ ਸਾਡੀ ਜਦੋਂ ਡਰਾਈਵ ਚੱਲੀ ਸੀ ਸੋਲਿਡ ਵੇਸਟ ਦੇ ਅਗੇਂਸਟ, ਜਿਹੜੇ ਵੀ ਓਪਨ ਲਿਟਰਿੰਗ ਕਰਦੇ ਆ, ਕਾਫੀ ਲੋਕਾਂ ਨੂੰ ਅਸੀਂ ਉੱਥੇ ਮੌਕੇ ਤੇ ਫੜ ਕੇ ਉਹਨਾਂ ਨੂੰ ਜੁਰਮਾਨਾ ਵੀ ਕੀਤਾ ਸੀ ਤੇ ਸਾਡੀ ਟੀਮ ਵੱਲੋਂ ਦੁਬਾਰਾ ਉਹ ਜਿਹੜੇ ਐਫਰਟ ਸ਼ੁਰੂ ਕੀਤੇ ਜਾ ਰਹੇ ਨੇ। ਤੁਹਾਨੂੰ ਸਾਰਿਆਂ ਨੂੰ ਅਵੇਅਰ ਕਰ ਰਹੇ ਹਾਂ ਤੇ ਵਾਰਨਿੰਗ ਵੀ ਦੇ ਰਹੇ ਹਾਂ ਕਿ ਇਸ ਤਰ੍ਹਾਂ ਦਾ ਜਿਹੜਾ ਵੀ ਹੈ ਓਪਨ ਗਾਰਬੇਜ ਵਾਲਾ, ਓਪਨ ਲਿਟਰਿੰਗ ਵਾਲਾ ਹੈਗਾ, ਉਹਨੂੰ ਨਾ ਕੀਤਾ ਜਾਵੇ। ਪ੍ਰੋਪਰ ਜਿਹੜੇ ਤੁਹਾਡੇ ਏਰੀਆ ਦੇ ਵਿੱਚ ਸਵੀਪਰਸ ਆਉਂਦੇ ਨੇ, ਕਾਰਪੋਰੇਸ਼ਨ ਦਾ ਸਟਾਫ ਆਉਂਦਾ ਹੈ ਗਾਰਬੇਜ ਕਲੈਕਸ਼ਨ ਲਈ, ਉਹਨਾਂ ਨੂੰ ਹੀ ਆਪਣਾ ਕੂੜਾ ਜਿਹੜਾ ਉਹ ਦਿੱਤਾ ਜਾਵੇ।
ਗਾਹਾਂ ਮੈਡਮ, ਗਰਮੀਆਂ ਦਾ ਸੀਜ਼ਨ ਵੀ ਆਉਂਦਾ ਪਿਆ ਆ, ਕੁਛ ਗਲੀਆਂ ਵਿੱਚ ਵੀ ਪਾਣੀ ਦਾ ਛੱਪੜ ਲੱਗ ਜਾਂਦਾ ਜਾਂ ਕਿਸੇ ਨੇ ਪਾਣੀ ਦੇ ਬਾਉਲ ਜਿਹੜੇ ਹੈਗੇ ਆ, ਉਹ ਜਾਨਵਰਾਂ ਵਾਸਤੇ ਬਾਹਰ ਰੱਖੇ ਹੁੰਦੇ ਆ, ਉਹਨਾਂ ਵਿੱਚ ਵੀ ਪਾਣੀ ਹੁੰਦਾ ਆ। ਉਹਦੇ ਬਾਰੇ ਕੀ ਕਹਿਣਾ ਚਾਹੋਗੇ ਆਪਾਂ?
ਇਸ ਸੰਬੰਧ ਵਿੱਚ ਮੈਂ ਇਹੀ ਬੇਨਤੀ ਕਰਨਾ ਚਾਹਾਂਗੀ ਕਿ ਜਿਹੜਾ ਪਾਣੀ ਤੁਸੀਂ ਐਨੀਮਲਸ ਵਾਸਤੇ ਇਕੱਠਾ ਕਰਦੇ ਹੋ ਕਿਸੇ ਵੀ ਬਰਤਨ ਦੇ ਵਿੱਚ ਜਾਂ ਕਿਸੇ ਵੀ ਬੋਲ ਦੇ ਵਿੱਚ, ਉਹਨੂੰ ਆਪਾਂ ਡੇਲੀ ਚੇਂਜ ਕਰੀਏ। ਜੇ ਪਾਣੀ ਫਰੈਸ਼ ਹੋਏ ਤੇ ਉਹਦੇ ਵਿੱਚ ਲਾਰਵਾ ਜਿਹੜਾ ਵਾ ਉਹ ਪੈਦਾ ਨਹੀਂ ਹੁੰਦਾ। ਸੋ ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਅਪੀਲ ਹੈ ਕਿ ਜਿਹੜਾ ਓਪਨ ਲਿਟਰਿੰਗ ਹੈ, ਪਾਣੀ ਇਕੱਠਾ ਹੁੰਦਾ ਹੈ, ਉਹ ਸਾਰੀਆਂ ਚੀਜ਼ਾਂ ਦੇ ਅਗੇਂਸਟ ਜਿਹੜੀ ਸਾਡੀ ਮੁਹਿੰਮ ਹੈਗੀ ਆ, ਉਹਦੇ ਵਿੱਚ ਸਾਡਾ ਸਾਥ ਦਿਓ। ਅਸੀਂ ਸਾਰੇ ਕੋਆਪਰੇਟ ਕਰਕੇ ਆਪਣੇ ਸ਼ਹਿਰ ਨੂੰ ਸੁੰਦਰ ਬਣਾਈਏ, ਸਾਫ਼ ਬਣਾਈਏ ਤੇ ਬਿਮਾਰੀਆਂ ਤੋਂ ਨਿਜਾਤ।
ਜੇ ਕੋਈ ਕੂੜਾ ਸਿੱਟਦਾ ਕੋਈ ਫੜਿਆ ਜਾਂਦਾ ਜਾਂ ਕਿਸੇ ਦੀ ਕੋਈ ਫੋਟੋ ਵਾਇਰਲ ਹੁੰਦੀ ਆ, ਨਗਰ ਨਿਗਮ ਵੱਲੋਂ ਉਹਨੂੰ ਕਿੰਨਾ ਜੁਰਮਾਨਾ ਉਹਨੂੰ ਕੀਤਾ ਜਾਊਗਾ?
ਇਸ ਸੰਬੰਧ ਵਿੱਚ ਓਪਨ ਲਿਟਰਿੰਗ ਦਾ ਜਿਹੜਾ ਸੋਲਿਡ ਵੇਸਟ ਮੈਨੇਜਮੈਂਟ ਰੂਲਸ ਆ, ਉਹਦੇ ਅਕੋਰਡਿੰਗ 1000 ਰੁਪੀਸ ਫਾਈਨ ਹੈ ਤੇ ਜੇ ਕੋਈ ਵੀ ਪਰਸਨ ਇਸ ਤਰ੍ਹਾਂ ਦਾ ਸਾਡੇ ਆਂਦਾ ਹੈ ਨਜ਼ਰ ਵਿੱਚ ਤੇ ਉਹਨੂੰ ਜਿਹੜਾ ਫਾਈਨ ਜਿਹੜਾ ਇੰਪੋਜ਼ ਕੀਤਾ ਜਾਏਗਾ।